ਪੰਜਾਬ ਦਾ ਜਿਹੜੇ ਹਾਲਾਤ ਹਨ ਉਹ ਗੰਭੀਰ ਹੁੰਦੇ ਜਾ ਰਹੇ ਨੇ। ਇਹ ਪੰਜਾਬ ਨੂੰ ਬੜਾ ਮੁਸ਼ਕਲ ਨਾਲ ਅਸੀਂ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਇਹ ਕਾਲੇ ਦਿਨ ਪੰਜਾਬ ਦੇ ਅੰਦਰ ਬਾਨਵੇਂ ਚ ਮੈਂ ਛੋਟਾ ਜਿਹਾ ਹੋਇਆ ਕਰਦਾ ਸੀ, ਉਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਸਨ ਪੰਜਾਬ ਦੇ ਅੰਦਰ, ਪਤਾ ਨਹੀਂ ਸੀ ਕੌਣ ਕਿਹਨੂੰ ਗੋਲੀ ਮਾਰ ਜੇ। ਸਾਡੀ ਸਰਕਾਰ ਬਣੀ, ਕਾਂਗਰਸ ਪਾਰਟੀ ਨੇ ਬੀੜਾ ਚੁੱਕਿਆ, ਸਾਰੀਆਂ ਪਾਰਟੀਆਂ ਛੱਡ ਗਈਆਂ, ਬਾਈਕਾਟ ਕਰ ਗਈਆਂ ਤੇ ਕਾਂਗਰਸ ਪਾਰਟੀ ਖੜੀ ਹੋ ਕੇ ਚੁਣਾਵ ਲੜੀ ਤੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਬਣਿਆ ਤੇ ਦੁਬਾਰੇ ਫੇਰ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ, ਸਵਰਗੀਆ ਬੇਅੰਤ ਸਿੰਘ ਤੇ ਉਦੋਂ ਦੇ ਲੋਕ, ਕੈਬਨਿਟ ਦੇ ਵਜ਼ੀਰ, ਸਾਰੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਔਰ ਪੰਜਾਬ ਨੂੰ ਮੁੜ ਦੁਬਾਰੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ ਕੈਪਟਨ ਸਾਹਿਬ, ਕਿਰਪਾ ਕਰਕੇ ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ, ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਪੈਂਤੀ ਹਜ਼ਾਰ ਵੋਟਾਂ ਦੇ ਨਾਲ ਹਾਰਿਆ, ਮੁੱਖ ਮੰਤਰੀ ਜਿਹੜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਔਰ ਅੱਜ ਅੱਜ ਰੇਤ ਦਾ ਕੀ ਹਾਲ ਹੈ? ਅੱਜ ਦੁਬਾਰਾ ਫੇਰ ਜਿਹੜਾ ਰੇਤਾ ਉਹ ਅੱਜ ਕਾਂਗਰਸ ਦੇ ਰਾਜ ਤੋਂ ਵੀ ਮਹਿੰਗਾ ਮਿਲਦਾ ਹੈ, ਕਈਆਂ ਨੂੰ ਤਾਂ ਮਿਲਦਾ ਹੀ ਨਹੀਂ। ਅੱਜ ਫੇਰ ਉਸੇ ਰੇਤੇ ਦੀ ਬਲੈਕ ਹੋ ਰਹੀ ਹੈ। ਤੇ ਤਿਉਂ ਦਾ ਤਿਉਂ ਜਿਹੜਾ ਪੰਜਾਬ ਦੇ ਲੋਕਾਂ ਦਾ ਮਸਲਾ ਹੈ ਉਹ ਤਿਉਂ ਦਾ ਤਿਉਂ ਉੱਥੇ ਪਿਆ ਹੈ। ਅੱਜ ਆ ਮਹੱਲਾ ਕਲੀਨਿਕ ਖੋਲੇ ਜਾ ਰਹੇ ਹੈ। ਮੈਂ ਪੁੱਛਿਆ ਪੰਜਾਬ ਦੀ ਵਿਧਾਨ ਸਭਾ 'ਚ, ਕਹਿੰਦੇ ਛੇ ਸੌ ਛੇ ਸੌ ਚੌਂਹਠ ਮਹੱਲਾ ਕਲੀਨਿਕ ਖੋਲੇ ਆ। ਪੱਤਰਕਾਰ ਸਾਥੀਓ, ਮੈਂ ਕਿਹਾ ਬਾਈ ਮਹੀਨੇ ਹੋ ਗਏ, ਜੇ ਛੇ ਸੌ ਚੌਂਹਠ ਖੋਲੇ ਆ ਤਾਂ ਸਾਢੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ, ਫਿਰ ਸਾਰੇ ਮਹੱਲਾ ਕਲੀਨਿਕ ਕਦੋਂ ਪੂਰੇ ਕਰੋਗੇ? ਅੱਜ ਕੋਈ ਹਸਪਤਾਲ ਨਹੀਂ ਬਣ ਰਿਹਾ, ਅੱਜ ਕੋਈ ਮੈਡੀਕਲ ਕਾਲਜ ਨਹੀਂ ਬਣ ਰਿਹਾ, ਅੱਜ ਕੋਈ ਸਕੂਲ ਨਹੀਂ ਬਣ ਰਿਹਾ। ਇੱਕ ਸਕੂਲ ਦੱਸ ਦਿਓ ਕਪੂਰਥਲਾ ਤੇ ਫਗਵਾੜੇ ਦੱਸ ਦਿਓ, ਭੁਲੱਥ ਚ ਦੱਸ ਦਿਓ ਕਿ ਆਹ ਸਕੂਲ ਹੁਣ ਨਵਾਂ ਬਣਿਆ, ਇਹਦੀ ਇਮਾਰਤ ਜਾ ਕੇ ਵੇਖੋ। ਜੇ ਤੁਹਾਡੇ ਕੋਈ ਸਕੂਲ ਨਵਾਂ ਨਹੀਂ ਬਣਿਆ ਤਾਂ ਫਿਰ ਪੂਰੇ ਪੰਜਾਬ 'ਚ ਨਹੀਂ ਬਣਿਆ। ਹਜੇ ਤੱਕ ਇੱਕ ਵੀ ਨਵਾਂ ਸਕੂਲ ਪੰਜਾਬ ਸਰਕਾਰ ਵੱਲੋਂ ਨਹੀਂ ਬਣਾਇਆ ਗਿਆ। ਆ ਭਗਵੰਤ ਮਾਨ ਜੀ ਰੋਜ਼ਾਨਾ ਕਿੱਸੇ ਸੁਣ ਲਓ, ਕਹਾਣੀਆਂ ਸੁਣ ਲਓ, ਜਾਣ ਬੁੱਝ ਕੇ ਲੋਕਾਂ ਦਾ ਧਿਆਨ ਕਦੇ ਘੋੜਿਆਂ ਦੀਆਂ ਗੱਲਾਂ ਸੁਣਾ ਦਿੰਦੇ ਆ, ਉਹ ਦੂਜਾ ਇੱਕ ਹੈ ਉਹ ਕੋਈ ਹੋਰ ਵੀਡੀਓ ਸੁਣਾ ਦਿੰਦਾ ਹੈ। ਇਸੇ ਕੰਮ ਤੇ ਪੰਜਾਬ ਦੇ ਲੋਕਾਂ ਨੂੰ ਉਲਝਾਇਆ ਪਿਆ। ਅਸਲ ਮੁੱਦਿਆਂ ਦੀ ਆ ਬਿਜਲੀ ਮਹਿੰਗੀ ਹੋ ਗਈ, ਤੁਹਾਨੂੰ ਪਤਾ ਲੱਗਿਆ? ਬਿਜਲੀ ਮੁਫਤ ਤਾਂ ਦੇਤੀ, ਸਾਡੇ ਰਾਜ 'ਚ ਦੋ ਸੌ ਯੂਨਿਟ ਮੁਫਤ ਦਿੰਦੇ ਸੀ, ਹੁਣ ਸੌ ਯੂਨਿਟ ਵਧਾਤਾ, ਇੱਕ ਸੌ ਯੂਨਿਟ। ਤੇ ਤੁਹਾਨੂੰ ਪਤਾ ਹੈ ਕਿ ਚਾਲੀ ਪੈਸੇ ਬਿਜਲੀ ਮਹਿੰਗੀ ਕਰਤੀ। ਆ ਮਗਰਲੇ ਚਾਰ ਦਿਨ ਪਹਿਲਾਂ ਪੈਟਰੋਲ ਡੀਜ਼ਲ ਤੇ ਵੈਟ ਵਧਾਤਾ। ਅੱਜ ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਦੇ ਸਿਰ ਸਾਡੇ ਪੰਜਾਂ ਸਾਲਾਂ ਦੇ ਰਾਜ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਣਾ, ਅਸੀਂ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ ਪੰਜ ਸਾਲ ਕਾਂਗਰਸ ਦੇ ਰਾਜ। ਅੱਜ ਤਿੰਨ ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਹੈ। ਠੀਕ ਕਿਹਾ ਡਿੰਪਾ ਜੀ ਨੇ, ਪੰਜਾਬ ਦਾ ਨਵਾਂ ਬੱਚਾ ਜੰਮਿਆ ਦੋ ਲੱਖ ਰੁਪਏ ਦਾ ਕਰਜ਼ਾਈ ਹੈ, ਔਰ ਇੱਕ ਦਿਨ ਜਦੋਂ ਇਹ ਕਰਜ਼ਾ ਛੇ ਸੱਤ ਲੱਖ ਹੋ ਜਾਏਗਾ ਤੇ ਪੰਜਾਬ ਦੀ ਇੱਕ ਸੜਕ ਵੀ ਅਸੀਂ ਨਵੀਂ ਨਹੀਂ ਬਣਾ ਸਕਾਂਗੇ, ਇੱਕ ਸਕੂਲ ਨਹੀਂ ਬਣਾ ਸਕਾਂਗੇ, ਇੱਕ ਨੌਕਰੀ ਨਹੀਂ ਲਾ ਸਕਾਂਗੇ। ਆ ਮਾਂ ਦੇ ਸ਼ੇਰਾਂ ਨੇ ਜਿਹੜੇ ਕਹਿੰਦੇ ਸੀ ਰੇਤੇ ਚੋਂ ਤੀਹ ਹਜ਼ਾਰ ਕਰੋੜ ਲੈ ਕੇ ਆਵਾਂਗੇ, ਬਜਟ ਚੋਂ ਪੱਚੀ ਹਜ਼ਾਰ ਕਰੋੜ ਰੁਪਇਆ ਬਣਾ ਲਾਂਗੇ, ਅੱਜ ਪੰਜਾਬ ਦੇ ਅੰਦਰ ਬਾਈ ਦੀ ਸਰਕਾਰ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੀ ਸਰਕਾਰ ਲੈ ਚੁੱਕੀ ਹੈ। ਗੱਲ ਇਹ ਨਹੀਂ ਹੈ, ਆਉਣ ਵਾਲੇ ਸਮੇਂ ਦੀ ਗੱਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ। ਸਾਰੇ ਜੰਮਣ ਵਾਲੇ ਬੱਚੇ ਕਹਿਣਗੇ ਕਿ ਸਾਨੂੰ ਕਰਜ਼ਾਈ ਕਰ ਗਏ ਇਹ ਰਾਜਨੀਤਿਕ ਲੋਕ, ਕਿਉਂਕਿ ਪੈਸੇ ਦਾ ਸਹੀ ਉਪਯੋਗ ਨਹੀਂ ਹੋ ਰਿਹਾ। ਇੱਕ ਹਜ਼ਾਰ ਕਰੋੜ ਰੁਪਇਆ ਭਗਵੰਤ ਸਿੰਘ ਮਾਨ ਆਪਦੀਆਂ ਫੋਟੋਆਂ ਲਾਉਣ ਤੇ, ਇੰਨਾ ਬਜਟ। ਸਾਡੀ ਸਰਕਾਰ ਵੇਲੇ ਬਜਟ ਹੁੰਦਾ ਸੀ ਪੰਜਾਹ ਕਰੋੜ, ਇਹਨਾਂ ਦਾ ਸਾਲ ਦਾ ਬਜਟ ਹੈ ਨੌ ਸੌ ਕਰੋੜ, ਕੇਵਲ ਫੋਟੋਆਂ ਲਾਉਣ ਦਾ, ਮਸ਼ਹੂਰੀਆਂ ਲਾਉਣ ਦਾ। ਕੇਰਲਾ ਦੇ ਵਿੱਚ ਅਖਬਾਰ ਦੇ ਪਹਿਲੇ ਸਫੇ ਤੇ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਦੀ ਫੋਟੋ ਛਪਦੀ ਹੈ, ਮੱਧ ਪ੍ਰਦੇਸ਼ ਛਪਦੀ ਹੈ, ਹਿਮਾਚਲ ਛਪਦੀ ਹੈ। ਗੱਲ ਪੰਜਾਬ ਦੀ ਹੈ, ਐਸਾ ਪੰਜਾਬ ਦਾ ਜਹਾਜ਼ ਲੈ ਕੇ ਆ। ਹੁਣ ਚੋਣਾਂ ਹੋਈਆਂ ਤਿੰਨ ਰਾਜਾਂ 'ਚ, ਇੱਕ ਵੀ ਸੀਟ ਨਹੀਂ ਆਈ। ਜਿਹੜੀ ਨੋਟਾ ਹੈ, ਨੋਟਾ ਦਾ ਬਟਨ ਹੈ, ਨੋਟਾ ਦੇ ਬਟਨ ਨਾਲੋਂ ਵੀ ਘੱਟ ਵੋਟਾਂ ਤਿੰਨ ਸੂਬਿਆਂ 'ਚ ਆਮ ਆਦਮੀ ਪਾਰਟੀ ਨੂੰ ਪਈਆਂ ਤੇ ਕਰੋੜਾਂ ਰੁਪਈਆ ਇਹਨਾਂ ਤਿੰਨ ਸੂਬਿਆਂ ਦੇ ਮਸ਼ਹੂਰੀਆਂ ਤੇ ਔਰ ਜਹਾਜ਼ ਦੇ ਖਰਚੇ ਤੇ ਮਾਨ ਸਾਹਿਬ ਤੇ ਕੇਜਰੀਵਾਲ ਨੇ ਲਾਤਾ। ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਚੜ੍ਹੇ ਜਹਾਜ਼ ਤੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਫੋਟੋ ਲਾਵੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਆਪਦੀ ਅਖਬਾਰ 'ਚ ਫੋਟੋ ਛਪਾਵੇ, ਪਰ ਸਾਨੂੰ ਦੁੱਖ ਹੈ ਵੀ ਛੱਤੀਸਗੜ੍ਹ 'ਚ ਛੱਤੀਸਗੜ੍ਹ ਦਾ ਅਖਬਾਰ ਤੇ ਛੱਤੀਸਗੜ੍ਹ ਦੀ ਭਾਸ਼ਾ ਉੱਥੇ ਜਾ ਕੇ ਪਹਿਲੇ ਸਫੇ ਤੇ ਫੋਟੋ ਲਵਾ ਕੇ ਜਿਹੜਾ ਦਸ ਲੱਖ ਰੁਪਈਆ ਖਰਾਬ ਕੀਤਾ ਜਾਂਦਾ ਹੈ। ਸਾਨੂੰ ਇਸ ਗੱਲ ਦਾ ਦੁੱਖ ਹੈ, ਸਾਨੂੰ ਦੁੱਖ ਹੈ। ਸਾਡੇ ਰਾਜ 'ਚ ਨਸ਼ਾ ਸੀਗਾ, ਇੱਕ ਸਾਡਾ ਮੁੱਖ ਮੰਤਰੀ ਸੀਗਾ, ਉਹਦਾ ਨਾਮ ਹੈ ਰੱਖਿਆ ਕੰਪਰੋਮਾਈਜ਼ ਚੀਫ ਮਿਨਿਸਟਰ, ਯਾਨੀ ਕਿ ਸਮਝੌਤਾ ਮੁੱਖ ਮੰਤਰੀ। ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਤੇ ਇਸ ਕਰਕੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਵੱਜਦਾ ਸੀ ਮਹਾਰਾਜਾ ਭੁਪਿੰਦਰ ਸਿੰਘ ਦਾ ਵੰਸ਼ ਤੋਂ, ਉਹਨੂੰ ਲੋਕਾਂ ਨੇ ਤੀਹ ਹਜ਼ਾਰ ਵੋਟਾਂ ਦੇ ਨਾਲ ਇਸ ਵਾਰੀ ਐਮਐਲਏ ਦੀਆਂ ਚੋਣਾਂ 'ਚ ਹਰਾਤਾ। ਤੇ ਆ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤੇ ਇਸ ਮੁੱਖ ਮੰਤਰੀ ਸਾਹਿਬ ਨੇ ਅਰਦਾਸ ਕਰਾਈ ਹੈ, ਕਹਿੰਦੇ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਖਤਮ ਨਹੀਂ ਹੋਣਾ, ਨਸ਼ਾ ਕਦੇ ਖਤਮ ਨਹੀਂ ਹੋਣਾ। ਸਰਕਾਰਾਂ, ਇਹ ਨਸ਼ਾ ਆਇਆ ਕਿਦੋਂ? ਇਹ ਅਕਾਲੀ ਦਲ ਦੇ ਰਾਜ ਵਿੱਚ ਆਇਆ। ਇਹਦੇ ਸਰਗਨਾ ਕੌਣ ਹੈ? ਜਿੰਨਾ ਮਾਫੀਆ ਪੰਜਾਬ ਚ ਆਇਆ, ਚਾਹੇ ਉਹ ਰੇਤ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਉਹ ਨਸ਼ਾ ਮਾਫੀਆ, ਇਹ ਸਾਰੇ ਮਾਫੀਆ ਦਾ ਜਨਮ, ਇਹ ਸਾਰੇ ਮਾਫੀਆ ਦਾ ਜਨਮ ਅਕਾਲੀ ਦਲ ਦੀ ਸਰਕਾਰ 'ਚ ਹੋਇਆ। ਫਿਰ ਸਾਡੀਆਂ ਸਰਕਾਰਾਂ ਨੇ ਇਹਦੇ ਤੇ ਨੱਥ ਨਹੀਂ ਪਾਈ, ਇਹ ਵੱਧਦਾ ਗਿਆ। ਇਹ ਕੀ ਕਹਿੰਦੇ ਆ ਪੰਜਾਬ ਦੀ ਵਿਧਾਨ ਸਭਾ 'ਚ? ਅਸੀਂ ਨਸ਼ੇ ਦੇ ਤਸਕਰ ਫੜ ਲਏ, ਅਸੀਂ ਇੰਨੇ ਹੀਰੋਇਨ ਫੜ ਲਈ। ਹੀਰੋਇਨ ਤੇ ਤਸਕਰ ਫੜਨ ਦੇ ਨਾਲ ਮੇਰੀਓ ਮਾਤਾ ਪਾਓ ਭੈਣੋ, ਨਸ਼ਾ ਖਤਮ ਨਹੀਂ ਹੋਣਾ। ਸਾਡੀ ਬੀਬੀ ਨੂੰ ਪੁੱਛ ਕੇ ਵੇਖੋ, ਜਿਹੜਾ ਇੱਕੀ ਸਾਲਾਂ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ੍ਹ ਜਾਂਦਾ ਹੈ, ਉਹ ਸਾਡੀ ਮਾਂ ਨੂੰ ਪੁੱਛ ਕੇ ਵੇਖੋ ਉਸ ਮਾਂ ਦਾ ਕੀ ਹਾਲ ਹੈ। ਨਸ਼ਾ ਫੜੋ ਫੜਾਈ ਨਾਲ ਖਤਮ ਨਹੀਂ ਹੋਣਾ। ਆ ਜਿਹੜੇ ਨੌਜਵਾਨ ਬੈਠੇ ਐ, ਉਹ ਬੈਠੇ ਐ, ਇਹਨਾਂ ਨੂੰ ਕੰਮ ਦੇਣਾ ਪਊਗਾ, ਇਹਨਾਂ ਨੂੰ ਨੌਕਰੀ ਦੇਣੀ ਪਊਗੀ। ਇਹ ਪੱਚੀ ਹਜ਼ਾਰ ਰੁਪਏ ਦੀ ਨੌਕਰੀ ਜਾਵੇ, ਤੜਕੇ ਬੱਸ ਤੇ ਚੜ੍ਹੇ ਤੇ ਸ਼ਾਮ ਨੂੰ ਆਵੇ ਤੇ ਨਹਾ ਕੇ ਆਪਦਾ ਆਰਾਮ ਕਰੇ। ਇਹ ਵਿਹਲਾ, ਇਹ ਪੜ੍ਹੇ ਲਿਖੇ ਵਿਚਾਰੇ ਉਸ ਚੌਂਕ ਦੇ ਵਿੱਚ ਵਿਹਲੇ ਤੁਰੇ ਫਿਰਦੇ ਐ, ਫਿਰ ਨਸ਼ੇ ਦੇ ਆਦੀ ਹੁੰਦੇ ਐ, ਫਿਰ ਨਸ਼ਾ ਇਹਨਾਂ ਦੀਆਂ ਸਾਰੀਆਂ ਨਸਾਂ 'ਚ ਵੜ ਜਾਂਦਾ ਹੈ। ਔਰ ਇੱਕ ਦਿਨ ਫਿਰ ਸਾਡਾ ਪਿਓ ਇੱਕ ਦਿਨ ਸਾਡਾ ਪਿਓ ਆਪਦੇ ਪੁੱਤ ਨੂੰ ਅਰਥੀ ਦਾ ਕੰਧਾ ਦੇ ਕੇ ਛੱਡ ਕੇ ਆਉਂਦਾ ਹੈ। ਇਹ ਮਜਬੂਰੀ ਹੈ ਪੰਜਾਬ ਦੀ। ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਪਏਗੀ। ਹਰ ਵਿਅਕਤੀ ਕਹਿੰਦਾ ਮੈਂ ਆਹ ਮੁਫਤ ਦਊਂਗਾ, ਮੈਂ ਆਹ ਮੁਫਤ ਦੇਊਂਗਾ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਮੁਫਤ ਕੋਈ ਚੀਜ਼ ਨਹੀਂ ਦੇਵਾਂਗੇ, ਅਸੀਂ ਹਰ ਘਰੇ ਇੱਕ ਸਰਕਾਰੀ ਨੌਕਰੀ ਦੇਵਾਂਗੇ? ਔਰ ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਪੰਜਾਬ ਨੂੰ ਪੰਜਾਬ ਨੂੰ ਇਹਨਾਂ ਨੇ ਗੋਡਿਆਂ ਤੇ ਕਰਤਾ। ਆਟਾ ਲੈ ਲਓ, ਦਾਲ ਲੈ ਲਓ, ਬਿਜਲੀ ਲੈ ਲਓ, ਪਾਣੀ ਦਾ ਬਿੱਲ ਨਹੀਂ ਆਏਗਾ। ਉਹ ਪੱਚੀ ਹਜ਼ਾਰ ਦੀ ਨੌਕਰੀ ਦਿਓ ਤੇ ਆਏ ਸਾਲ ਛੇ ਪਰਸੈਂਟ ਨੌਕਰੀ 'ਚ ਵਾਧਾ, ਉਹਦੇ 'ਚ ਟੀਏਡੀਏ ਕਰੋ। ਪੰਜਾਬ ਦੇ ਕਿਸੇ ਵਿਅਕਤੀ ਨੂੰ ਮੁਫਤ ਨਹੀਂ ਚਾਹੀਦਾ, ਉਹ ਕਮਾ ਕੇ ਖਾਏਗਾ। ਅਣਖੀ ਔਰ ਗੈਰਤਮੰਦ ਪੰਜਾਬ ਦੇ ਲੋਕਾਂ ਨੂੰ ਸਾਡੀਆਂ ਸਰਕਾਰਾਂ ਨੇ ਗੋਡਿਆਂ ਦੇ ਭਾਅ ਕਰਤਾ। ਸੋ ਮੇਰੇ ਸਤਿਕਾਰਯੋਗ ਭਰਾਓ, ਮੈਨੂੰ ਉਮੀਦ ਸੀ, ਮੈਨੂੰ ਇਹ ਸੀ ਕਿ ਇੱਕ ਅਧਿਆਪਕ ਦਾ ਪੁੱਤ, ਇੱਕ ਅਧਿਆਪਕ ਦਾ ਪੁੱਤ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੇਗਾ। ਲੇਕਿਨ ਹੁਣ ਇਹਨਾਂ ਨੇ ਮਗਰਲੀ ਸਰਕਾਰ ਨੂੰ ਯਾਦ ਕਰਾਤਾ। ਲੋਕ ਕਹਿੰਦੇ ਲੋਕ ਕਹਿੰਦੇ ਕਾਂਗਰਸੀ ਸੌ ਗੁਣੇ ਚੰਗੇ ਸਨ। ਹੁਣ ਲੋਕ ਸਾਨੂੰ ਯਾਦ ਕਰਦੇ, ਅਸੀਂ ਵੀ ਬਾਹਲੇ ਚੰਗੇ ਨਹੀਂ ਸਾਂ, ਸਾਡੇ 'ਚ ਵੀ ਕਮੀਆਂ ਸਨ, ਪਰ ਇਹਨਾਂ ਮਾਂ ਦਿਆਂ ਸ਼ੇਰਾਂ ਨੇ ਹੱਦਾਂ ਪਾਰ ਕਰਤੀਆਂ। ਸੋ ਸਤਿਕਾਰਯੋਗ ਭਰਾਓ, ਅਸੀਂ ਲੜਨਾ ਹੈ, ਦੋ ਪਾਸੇ ਲੜਨਾ, ਇੱਕ ਬੀਜੇਪੀ ਨਾਲ ਔਰ ਇੱਕ ਆਮ ਆਦਮੀ ਪਾਰਟੀ ਨਾਲ। ਉੱਤੇ ਬੀਜੇਪੀ ਬੈਠੀ ਹੈ, ਅੱਜ ਪਾਸਲਾ ਸਾਹਿਬ ਇੱਥੇ ਆਏ ਹੈ। ਡੇਢ ਸੌ ਜਿਹੜਾ ਐਮਪੀ ਹੈ ਉਹਨੂੰ ਬਾਹਰ ਕਰਤਾ ਮੋਦੀ ਨੇ, ਕਹਿੰਦਾ ਵੀ ਚੱਲ ਬਾਹਰ, ਬਾਹਰ ਚੱਲ। ਡੇਢ ਸੌ ਤੋਂ ਮਤਲਬ ਅੱਧੇ ਦੇਸ਼ ਦੇ ਲੋਕਾਂ ਦੀ ਜਿਹੜੀ ਗੱਲ ਮੈਂਬਰ ਆਫ ਪਾਰਲੀਮੈਂਟ ਨੇ ਕਰਨੀ ਸੀ, ਉਹਨਾਂ ਨੂੰ ਬਾਹਰ ਕਰਤਾ, ਬਰਖਾਸਤ ਕਰਤਾ। ਔਰ ਪਹਿਲੀ ਵਾਰੀ ਪਹਿਲੀ ਵਾਰੀ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਚੁਣੇ ਹੋਏ ਡੇਢ ਸੌ ਤੋਂ ਵੱਧ ਐਮਪੀਆਂ ਨੂੰ ਬਾਹਰ ਕਰ ਦਿੱਤਾ ਗਿਆ। ਔਰ ਐਸੇ ਐਸੇ ਕਾਨੂੰਨ ਬਣਾਤੇ, ਤੁਹਾਨੂੰ ਫੜ ਕੇ ਲੈ ਜਾਇਆ ਕਰਨਗੇ ਤੇ ਛੇ ਮਹੀਨੇ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਪੁਲਿਸ ਦੱਸੇਗੀ ਨਹੀਂ ਕਿ ਕਿੱਥੇ ਫੜਿਆ। ਠੀਕ ਹੈ ਡਿੰਪਾ ਜੀ ਨੇ, ਪੁਲਿਸ ਜਦੋਂ ਫੜਦੀ ਹੈ ਚੌਵੀ ਘੰਟਿਆਂ 'ਚ ਦੱਸਣਾ ਪੈਂਦਾ ਵੀ ਅਸੀਂ ਕਿੱਥੇ ਲੈ ਗਏ ਹਾਂ। ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ, ਆਈਪੀਸੀ, ਸੀਆਰਪੀਸੀ, ਇਹ ਸਾਰੇ ਕਾਨੂੰਨ ਬਦਲ ਕੇ ਇਹਨਾਂ ਕਾਨੂੰਨਾਂ ਦੇ ਆਪਦੇ ਨਾਂ ਰੱਖਤੇ ਤੇ ਇਹਨਾਂ ਦੇ ਵਿੱਚ ਅਮੈਂਡਮੈਂਟ ਕਰਤੀਆਂ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਕਰਤੀਆਂ ਜਿਹੜੀਆਂ ਦੇਸ਼ ਦੇ ਲਈ ਤੇ ਦੇਸ਼ ਦੀ ਡੈਮੋਕ੍ਰੇਸੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਪੈਦਾ ਹੋ ਸਕਦਾ ਹੈ। ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਮਰੇਗਾ ਨਹੀਂ। ਪੰਜਾਬਾਂ ਪੰਜਾਬੀਆਂ ਨੇ ਵਿਖਾਤਾ, ਜਦੋਂ ਬਾਰਡਰ ਤੇ ਬੈਠੇ ਸਨ ਸੱਤ ਸੌ ਪੰਜਾਬ ਦਾ ਪੰਜਾਬੀ ਅਣਖੀ ਔਰ ਗੈਰਤਮੰਦ ਯੋਧਾ, ਜਿਨ੍ਹਾਂ ਨੇ ਜਿਨ੍ਹਾਂ ਨੇ ਭਗਤ ਸਿੰਘ ਦੀਆਂ ਕਹਾਣੀਆਂ ਸੁਣੀਆਂ, ਉਹ ਉੱਥੇ ਲੜਿਆ ਤੇ ਸੱਤ ਸੌ ਲੋਕ ਸ਼ਹੀਦ ਹੋ ਕੇ ਮੋਦੀ ਸਾਹਿਬ ਨੇ ਕਾਨੂੰਨ ਐਵੇਂ ਵਾਪਸ ਨਹੀਂ ਲਏ। ਪੰਜਾਬ ਦੇ ਸੱਤ ਸੌ ਮੇਰੀਆਂ ਮਾਵਾਂ ਤੇ ਮੇਰੇ ਬਜ਼ੁਰਗਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸੱਤ ਸੌ ਲੋਕਾਂ ਨੇ ਫੇਰ ਕਾਲੇ ਕਾਨੂੰਨ ਵਾਪਸ ਲਏ ਗਏ। ਹੁਣ ਕੀ ਕਰ ਰਿਹਾ? ਹੁਣ ਕੀ ਕਰ ਰਿਹਾ? ਹੁਣ ਜਾਣ ਬੁੱਝ ਕੇ ਕਿਸਾਨੀ ਤੇ ਹਮਲਾ ਹੋ ਰਿਹਾ ਹੈ। ਚੁੱਪ ਚਪੀਤੇ ਸ਼ੈਲਰ ਵਾਲਿਆਂ ਨੂੰ ਤੰਗ ਕੀਤਾ ਜਾ ਰਿਹਾ ਹੈ, ਤਾਂ ਜੋ ਪੰਜਾਬ ਦੇ ਲੋਕ ਇਹਨਾਂ ਨੂੰ ਕਮਜ਼ੋਰ ਕਰੋ, ਆਰਥਿਕ ਕਮਜ਼ੋਰ ਕਰੋ। ਜੇ ਆਰਥਿਕ ਕਮਜ਼ੋਰ ਹੋਣਗੇ, ਫੇਰ ਇਹ ਨੱਥੂ ਗੋਡਸੇ ਦੀ ਜਿਹੜੀ ਪਰੰਪਰਾ ਹੈ, ਫੇਰ ਕੰਮ ਸਾਡੀ ਚੱਲੇਗੀ, ਫੇਰ ਆਰਐਸਐਸ ਦਾ ਝੰਡਾ ਬੁਲੰਦ ਹੋਏਗਾ ਪੰਜਾਬ ਦੇ ਅੰਦਰ। ਸੋ ਇਹ ਸਕੀਮ ਹੈ ਦੇਸ਼ ਦੇ ਇਹਨਾਂ ਪਾਰਟੀਆਂ ਦੀ ਸਾਨੂੰ ਕਮਜ਼ੋਰ ਕਰਨ ਦੀ। ਆ ਅਕਾਲੀ ਦਲ ਵਾਲੇ ਮਾਂ ਦੇ ਸ਼ੇਰ, ਹੁਣ ਸੁਖਬੀਰ ਕਹਿੰਦੇ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ। ਓਏ, ਅੱਠਾਂ ਸਾਲਾਂ ਬਾਅਦ ਮਾਫੀ? ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਗੁਨਾਹ ਦੀ ਨਹੀਂ ਹੁੰਦੀ। ਜੋ ਗੁਨਾਹ ਕੀਤਾ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਧੋਖਾ ਤੁਸੀਂ ਕਰ ਸਕਦੇ ਹੋ ਤੇ ਫੇਰ ਤੁਹਾਡੇ ਵਾਸਤੇ ਹੋਰ ਕੋਈ ਵਿਅਕਤੀ ਮਾਇਨੇ ਨਹੀਂ ਰੱਖਦਾ, ਜਿਨ੍ਹਾਂ ਨੇ ਰਾਜ ਦੇ ਵਿੱਚ ਢਾਈ ਸੌ ਵਾਰ ਢਾਈ ਸੌ ਵਾਰ ਗੁਰੂ ਗ੍ਰੰਥ ਸਾਹਿਬ ਦੀ ਅੰਗ ਰੋਲੇ ਗਏ ਤੇ ਤੁਸੀਂ ਦੁਸ਼ਮਣਾਂ ਨੂੰ ਬਚਾਉਣ ਦਾ ਕੰਮ ਕੀਤਾ। ਤੇ ਕੱਲ ਹਰਸਿਮਰਤ ਕੌਰ ਬਾਦਲ ਕਹਿੰਦੀ, ਡਿੰਪਾ ਜੀ, ਰਾਣਾ ਸਾਹਿਬ, ਕੱਲ ਸਾਡੀ ਭੈਣ ਹਰਸਿਮਰਤ ਕੌਰ ਬਾਦਲ ਕਹਿੰਦੀ ਕਹਿੰਦੀ ਸਾਨੂੰ ਉੱਨੀ ਸੌ ਚੁਰਾਸੀ ਦਾ ਦੁੱਖ ਹੈ। ਸਰਦਾਰ ਬੇਅੰਤ ਸਿੰਘ ਵੇਲੇ ਕਹਿੰਦਾ ਏ ਲੋਕਾਂ ਨੂੰ ਮਾਰਿਆ ਗਿਆ, ਕਈ ਲੋਕਾਂ ਨੂੰ, ਨਿਹੱਥਿਆਂ ਨੂੰ। ਮੈਂ ਕਹਿਣਾ ਜਿਹੜੇ ਲੋਕ ਨਿਹੱਥੇ ਮਾਰੇ ਗਏ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣਾ ਚਾਹੀਦਾ ਹਿਊਮਨ ਰਾਈਟਸ ਦੀ ਉਲੰਘਣਾ ਜਿਨ੍ਹਾਂ ਲੋਕਾਂ ਨੇ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਮੈਂ ਕਿਹਾ, ਅੱਜ ਮੈਂ ਕਿਹਾ, ਅੱਜ ਮੈਂ ਦੀਪ ਕਮਲ ਜੀ, ਅੱਜ ਮੈਂ ਲਾਈਵ ਕੀਤਾ ਸੀ, ਪੱਤਰਕਾਰ ਸਾਥੀ ਬੈਠੇ ਆ, ਮੈਂ ਕਿਹਾ ਮੈਂ ਕਿਹਾ ਸਭ ਤੋਂ ਵੱਧ ਸੁਮੇਧ ਸੈਣੀ ਦੇ ਸਮੇਂ ਇਨਕਾਊਂਟਰਸ ਹੋਏ ਪੰਜਾਬ ਦੇ ਅੰਦਰ। ਸੁਮੇਧ ਸੈਣੀ ਲੋਕ ਨਾਮ ਲੈਂਦੇ ਆ, ਪੰਜਾਬ ਦੇ ਲੋਕ ਉਨੀ ਨਫ਼ਰਤ ਨਾਲ ਸੁਮੇਧ ਸੈਣੀ ਦਾ ਨਾਮ ਲੈਂਦੇ ਆ ਜਿੰਨੀ ਨਫ਼ਰਤ ਨਾਲ ਕਿਸੇ ਪੁਲਿਸ ਵਾਲੇ ਦਾ ਜਿਹਨੇ ਐਨਕਾਊਂਟਰ ਕੀਤਾ ਹੋਵੇ।
ਇੰਨੀ ਨਫ਼ਰਤ ਨਾਲ। ਤੇ ਪੰਜਾਬ ਦੀ ਅਕਾਲੀ ਦਲ ਪਾਰਟੀ ਨੇ ਤਿੰਨ ਸਾਲ ਤਿੰਨ ਸਾਲ ਲਗਾਤਾਰ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਬਣਾ ਕੇ ਰੱਖਿਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੜਾਈ ਲੜਨ ਆਏ ਬਹਿਬਲ ਕਲਾਂ ਦੇ ਵਿੱਚ ਕੋਟਕਪੂਰੇ ਬੈਠੇ ਉਹਨਾਂ ਸਿੱਖਾਂ ਨੂੰ ਜਿਹੜੇ ਆਰਾਮ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ, ਆਪਦੇ ਗੁਰੂ ਦੀ ਗੱਲ ਕਰ ਰਹੇ ਸਨ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਸਿੱਖ ਮਾਰੇ ਗਏ ਔਰ ਕੁੱਟ-ਕੁੱਟ ਕੇ ਉਹਨਾਂ ਦੀਆਂ ਪੱਗਾਂ ਲਾਹ ਲਾਹ ਕੇ, ਵਾਲਾਂ ਤੋਂ ਫੜ ਫੜ ਕੇ ਪੁਲਿਸ ਵਾਲਿਆਂ ਨੇ ਸਿੱਟਿਆ। ਉਹ ਸੁਮੇਧ ਸੈਣੀ ਤੇ ਰਾਜ ਦੇ ਵਿੱਚ ਹੋਇਆ, ਉਹ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਦੇ ਰਾਜ 'ਚ ਹੋਇਆ। ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਆ ਮਾਫੀ ਮੰਗ ਕੇ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਇਹ ਗੁਨਾਹ, ਇਹ ਪਾਪ ਅਕਾਲੀ ਦਲ ਵਾਲਿਆਂ ਨੇ ਕੀਤਾ ਹੈ ਔਰ ਉਸੇ ਪਾਪਾਂ ਦੀ ਸਜ਼ਾ, ਉਸੇ ਪਾਪਾਂ ਦੀ ਸਜ਼ਾ। ਮੈਂ ਮੁਕਤਸਰ ਜ਼ਿਲ੍ਹੇ ਦਾ ਹਾਂ, ਬਾਦਲ ਵਾਲਿਆਂ ਦਾ ਜ਼ਿਲ੍ਹਾ ਤੇ ਮੇਰਾ ਇਕੱਠਾ ਹੈ। ਮੈਂ ਗਿੱਦੜਬਾਹੋਂ ਲੜਦਾ, ਉਹ ਲੰਬੀਓਂ ਲੜਦੇ ਆ, ਸਾਡੇ ਬਲਾਕ ਇਕੱਠੇ ਹੈ। ਸਾਡੇ ਪਿੰਡ ਪਹਿਲਾਂ ਬਾਦਲ, ਵੱਡੇ ਬਾਦਲ ਸਾਹਿਬ ਗਿੱਦੜਬਾਹੋਂ ਲੜਿਆ ਕਰਦੇ ਸਨ। ਵੱਡੇ ਬਾਦਲ ਸਾਹਿਬ ਚਾਰ ਵਾਰ ਲੜੇ, ਫਿਰ ਲੰਬੀਓਂ ਚਲੇ ਗਏ। ਅਸੀਂ ਇਕੱਠੇ। ਅੱਜ ਕੀ ਹੋਇਆ? ਬਾਦਲ ਵਾਲਿਆਂ ਦਾ ਹਰ ਵਿਅਕਤੀ ਚੁਣਾਵ ਹਾਰ ਗਿਆ। ਕੋਈ ਬਾਦਲ ਦਾ ਬੰਦਾ, ਬਾਦਲ ਪਰਿਵਾਰ ਜਿਹਦੇ ਮਗਰ ਬਾਦਲ ਲੱਗਦਾ ਸੀ, ਆਹ ਚੋਣਾਂ ਦੇ ਵਿੱਚ ਸਾਰੇ ਉੱਡ ਗਏ ਔਰ ਜਾਂਦੀ ਵਾਰੀ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਇਹ ਪਾਪਾਂ ਦੀ ਸਜ਼ਾ ਹੈ, ਇਹ ਪਾਪਾਂ ਦੀ ਸਜ਼ਾ ਹੈ। ਮੇਰੀ ਬੇਨਤੀ ਹੈ ਮਾਨ ਸਾਹਿਬ, ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਰੱਖ ਕੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈ। ਕਿਰਪਾ ਕਰੋ, ਪੰਜਾਬ ਡੁੱਬਦਾ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨ ਬਾਹਰ ਚਲੇ ਗਏ। ਮੈਨੂੰ ਕੋਈ ਦੁੱਖ ਨਹੀਂ ਜਿਹੜੇ ਲੋਕ ਬਾਹਰ ਜਾਂਦੇ ਹੈ, ਮੈਂ ਧੰਨਵਾਦੀ ਹਾਂ ਉਹਨਾਂ ਦੇਸ਼ਾਂ ਦਾ, ਕਿਉਂਕਿ ਇੱਥੇ ਦਾ ਕੋਈ ਕਾਰੋਬਾਰ ਨਹੀਂ। ਬਾਹਰ ਜਾ ਕੇ ਵਿਚਾਰੇ ਰੋਜੀ ਰੋਟੀ ਕਮਾ ਲੈਂਦੇ ਹੈ। ਮਾਈਨਸ ਮਾਈਗ੍ਰੈਂਟ, ਅੱਜ ਸਾਡੀ ਪਾਪੂਲੇਸ਼ਨ ਬੰਦਾ ਇੱਕ ਜੰਮਦਾ ਹੈ, ਤਿੰਨ ਮਰ ਰਹੇ ਹੈ।
ਕਿ ਮੌਜੂਦਾ ਸਰਕਾਰ ਦੇ ਵਿੱਚ ਕਾਨੂੰਨ ਵਿਵਸਥਾ ਆਪਾਂ ਕਹੀਏ ਕਿ ਬਹੁਤ ਮਾੜੀ ਆ। ਉਸ ਮੁਲਕ ਦੇ ਵਿੱਚ, ਉਸ ਸੂਬੇ ਦੇ ਵਿੱਚ ਰਹਿਣ ਦਾ ਕੋਈ ਹੱਜ ਨਹੀਂ ਜਿੱਥੇ ਜਾਨ ਤੇ ਮਾਲ ਮਹਿਫੂਜ਼ ਨਾ ਹੋਵੇ। ਸੋ ਅੱਜ ਪੰਜਾਬ ਦੇ ਲੋਕ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ, ਚਾਹੇ ਰੇਤੇ ਦੀ ਗੱਲ ਕਰ ਲਈਏ, ਚਾਹੇ ਤੁਹਾਡੇ ਦਾਣਿਆਂ ਦੀ ਗੱਲ ਕਰ ਲਈਏ, ਚਾਹੇ ਨਰੇਗਾ ਦੀ ਗੱਲ ਕਰ ਲਈਏ, ਸ਼ਹਿਰ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਨਾਲ, ਚਾਹੇ ਉਹ ਨਗਰ ਨਿਗਮ ਦੇ ਹੋਣ, ਚਾਹੇ ਟੀਚਰ ਯੂਨੀਅਨ ਹੋਣ ਜਾਂ ਬਾਕੀ ਦੇ ਵਰਗ, ਜਿਨ੍ਹਾਂ ਨਾਲ ਜੋ ਜੋ ਵਾਅਦੇ ਕੀਤੇ, ਇਹਨਾਂ ਨੇ ਕੋਈ ਪੂਰਾ ਨਹੀਂ ਕੀਤਾ। ਲੋਕ ਭਰੇ ਪੀਤੇ ਬੈਠੇ ਆ। ਔਰ ਮੈਂ ਬਹੁਤ ਲੰਬਾ ਨਹੀਂ ਬੋਲਣਾ ਚਾਹੁੰਦਾ। ਵੇਖੋ, ਇੱਕ ਜੁੱਲੀ ਕੁੱਲੀ ਆਪਾਂ ਵੀ ਪਾਉਣੀ ਹੁੰਦੀ ਆ। ਰੇਤੇ ਦਾ ਭਾਅ ਕੀ ਆ? ਕੋਲਾ ਕਿੰਨਾ ਮਹਿੰਗਾ, ਕੋਲੇ ਕਰਕੇ ਇੱਟਾਂ ਕਿੰਨੀਆਂ ਮਹਿੰਗੀਆਂ, ਕੰਸਟਰਕਸ਼ਨ ਦਾ ਕੰਮ ਠੱਪ ਹੈ। ਲੋਕ ਜੇ ਮਕਾਨ ਬਣਾਉਣਾ ਪੈਂਦਾ, ਮਜਬੂਰੀ ਹੈ ਸਾਡੀ। ਔਰ ਪ੍ਰਧਾਨ ਜੀ, ਮੈਂ ਕਪੂਰਥਲੇ ਦੀ ਗੱਲ ਕਰਾਂ ਤੇ ਕਪੂਰਥਲੇ ਦੇ ਵਿੱਚ ਉਹ ਅੰਧਾ ਧੁੰਦ ਕੱਟੀ। ਸਾਡੇ ਇੱਥੇ ਕਮਿਸ਼ਨਰ ਆ, ਮੇਰੇ ਤੋਂ ਤਾਂ ਯਾਰ ਉਹੀ ਨਹੀਂ ਸੰਭਲਦੇ। ਕਦੇ ਪੱਚੀ ਪੱਚੀ ਦਿਨ ਕੂੜਾ ਨਹੀਂ ਚੱਕਿਆ ਜਾਂਦਾ। ਆ ਜਿੰਨੇ ਵਪਾਰੀ ਆ, ਦੁਕਾਨਦਾਰ ਆ, ਬਈ ਉਹਨਾਂ ਨੂੰ ਨੋਟਿਸ, ਪੈਸੇ ਲਓ, ਛੱਡ ਦਿਓ। ਔਰ ਰਿਸ਼ਵਤਖੋਰੀ ਵੀ ਵੱਧ ਗਈ ਆ। ਤੇ ਕੱਲ ਮੈਨੂੰ ਦੁੱਖ ਵੀ ਬੜਾ ਹੋਇਆ ਕਿ ਮਸੀਂ ਤਾਂ ਮਸੀਂ ਮਸੀਂ ਹੜਤਾਲ ਟੁੱਟੀ ਸੀ ਵੀਹ ਦਿਨਾਂ ਮਗਰੋਂ। ਕੂੜਾ ਦੋ ਦਿਨ ਸਾਫ਼ ਹੋਇਆ। ਕੱਲ ਫੇਰ ਕਮਿਸ਼ਨਰ ਸਾਹਿਬ ਦੀ ਮਿਹਰਬਾਨੀ ਹੋਈ, ਗਿੱਲ ਸਾਹਿਬ, ਤੇ ਫੇਰ ਸਾਡੇ ਦੋਸਤ ਦੋਵਾਂ ਦਾ ਸਰ ਗਿਆ। ਗਿੱਲ ਗਏ ਤੇ ਇੱਕ ਤੀਰ ਨਾਲ ਦੋ ਨਿਸ਼ਾਨੇ, ਹਰਮਿੰਦਰ ਸਿੰਘ ਜੀ ਗਿੱਲ ਤੇ ਜਸਬੀਰ ਸਿੰਘ ਦੋਨਾਂ ਨੇ ਸਿਰ ਲਾਇਆ। ਸੋ ਖੈਰਾ ਸਾਹਿਬ, ਖੈਰਾ ਕਿਹਾ ਵੀ ਦੋ ਨਾਲ ਸਰ ਜਾਣਾ। ਲਾਡੀ ਜੀ, ਮੈਂ ਬਹੁਤ ਲੰਬਾ ਤਾਂ ਨਹੀਂ ਬੋਲਣਾ। ਖਲੀਫਾ ਜੀ, ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਪ੍ਰਧਾਨ ਜੀ ਦਾ ਹੁਕਮ ਸਿਰ ਮੱਥੇ। ਔਰ ਸਾਨੂੰ ਅੱਜ ਸਾਰਿਆਂ ਨਾਲੋਂ ਵੱਡਾ ਜਿਹੜਾ ਦੁੱਖ ਆ, ਚਾਹੇ ਵਪਾਰੀ ਆ, ਉਹ ਡਰਿਆ ਡਰਿਆ, ਉਹਨੂੰ ਇਹ ਨਹੀਂ ਪਤਾ ਕਿ ਯਾਰ ਘਰ ਜਾਣਾ ਮੈਂ ਵਾਪਸ ਕਿ ਨਹੀਂ। ਗੈਂਗਸਟਰਾਂ ਦਾ ਮੈਨੂੰ ਤਾਂ ਸਮਝ ਨਹੀਂ ਆਈ ਹੈ ਕੀ ਹੁੰਦੇ ਆ। ਸਰਕਾਰ ਲਈ ਕੁਝ ਵੀ ਨਹੀਂ ਹੁੰਦੇ। ਜੇ ਸਰਕਾਰ ਚਾਹਵੇ ਤੇ ਗੁੰਡਾਗਰਦੀ ਮਿੰਟੋ ਮਿੰਟ ਖਤਮ ਹੋ ਸਕਦੀ ਆ। ਔਰ ਜਿੱਥੇ ਤਾਈਂ ਗੁੰਡਾਗਰਦੀ ਦੀ ਗੱਲ ਕਰੀਏ, ਉਧਰ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਅੱਜ ਵਿਕਾਸ ਦੇ ਕੰਮ ਠੱਪ ਪਏ ਆ, ਚਾਹੇ ਪਿੰਡਾਂ ਦੇ ਆ, ਚਾਹੇ ਸ਼ਹਿਰਾਂ ਦੇ ਆ। ਕਰੀਬ ਅਠਾਰਾਂ ਕਰੋੜ ਰੁਪਇਆ ਕਪੂਰਥਲੇ ਤੋਂ ਵਾਪਸ ਚਲੇ ਗਿਆ। ਤੁਹਾਡੀ ਸਰਕਾਰ ਨੇ ਦਿੱਤਾ, ਕਾਂਗਰਸ ਦੀ ਸਰਕਾਰ ਨੇ, ਚਾਹੇ ਉਹ ਪਹਿਲੇ ਮੁੱਖ ਮੰਤਰੀ ਦੇ ਥੱਲੇ ਸੀ, ਚਾਹੇ ਚੰਨੀ ਸਾਹਿਬ ਦੀ ਗੱਲ ਕਰ ਲਈਏ, ਉਹ ਪੈਸੇ ਵਾਪਸ ਚਲੇ ਗਏ। ਔਰ ਪਿੰਡਾਂ ਦੇ ਵਿੱਚ ਸਾਰੇ ਕੰਮ ਠੱਪ ਨੇ।
ਲੋਕ ਅੱਜ ਵਿਕਾਸ ਚਾਹੁੰਦੇ ਆ ਔਰ ਪਏ ਪੈਸੇ ਲੱਗ ਨਹੀਂ ਰਹੇ। ਖੈਰ, ਬਹੁਤ ਲੰਬਾ ਨਾ ਬੋਲਦਾ ਹੋਇਆ ਮੈਂ ਆਪਣਾ ਸਥਾਨ ਲਾਂਗਾ। ਔਰ ਪ੍ਰਧਾਨ ਜੀ, ਇਕੱਠ ਤੇ ਨਾ ਜਾਇਓ। ਸਾਡੇ ਪ੍ਰਧਾਨ ਜੀ, ਸਾਡੇ ਇਕੱਠ ਤੇ ਨਾ ਜਾਇਓ। ਡਿੰਪਾ ਜੀ ਨੂੰ ਪੁੱਛ ਲਿਓ, ਵੋਟਾਂ ਗਿਣਾ ਦਿਆਂਗੇ। ਔਰ ਜਿੰਨੀਆਂ ਕਹੀਆਂ ਸੀ ਪਿਛਲੀ ਵਾਰ, ਓਨੀਆਂ ਪਵਾਈਆਂ, ਨਾ ਇੱਕ ਵੱਧ ਨਾ ਇੱਕ ਘੱਟ। ਸੋ ਕਪੂਰਥਲੇ ਵਾਲਿਓ, ਫਗਵਾੜੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ।